ਜੇ ਤੁਸੀਂ ਕਦੀ ਇਸ ਚੀਜ਼ ਨੂੰ ਲੈ ਕੇ ਪਰੇਸ਼ਾਨ ਹੋਏ ਹੋ, ਜਿਸ ਚੀਜ਼ ਦੀ ਅਸੀਂ ਖਬਰ ਦਿਖਾ ਰਹੇ ਹਾਂ, ਤਾਂ ਇਸ ਖਬਰ ਨੂੰ ਸ਼ੇਅਰ ਜ਼ਰੂਰ ਕਰਨਾ ਹੈ। ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਹੈ ਮੈਂ ਤੁਹਾਨੂੰ ਦਿਖਾ ਰਿਹਾ, ਇਹ ਰਾਜਪੁਰੇ ਦਾ H D F C bank ਹੈ, ਐਕਸਿਸ ਬੈਂਕ ਉਰੇ ਹੈ ਤੇ ਕੈਲੀਬਰ ਮਾਰਕੀਟ ਸ਼ੋਰੂਮ ਸਾਰੇ ਉਰੇ ਹੈ ਤੇ ਤੁਸੀਂ ਦੇਖ ਸਕਦੇ ਹੋ ਸਾਰੇ ਬੈਂਕ, ਡੋਮੀਨੋਜ਼ ਵਗੈਰਾ ਸਾਰੇ ਉਰੇ ਹੈ। ਸਭ ਤੋਂ ਵੱਡੀ ਜਿਹੜੀ ਦਿੱਕਤ ਹੈ, ਤੁਸੀਂ ਦੇਖ ਸਕਦੇ ਹੋ ਕਿ ਨੋ ਪਾਰਕਿੰਗ ਦੇ ਵਿੱਚ ਜਿਹੜੀਆਂ ਗੱਡੀਆਂ ਉਰੇ ਖੜ ਜਾਂਦੀਆਂ ਤੇ ਦੁਕਾਨਦਾਰਾਂ ਨੂੰ ਵੀ ਜਿਹੜੀ ਹੈ ਉਹ ਪਰੇਸ਼ਾਨੀ ਹੁੰਦੀ ਹੈ।
'ਚ ਵੜ ਜਾਂਦੇ ਆ, ਪੇਮੈਂਟ ਜਮ੍ਹਾਂ ਕਰਾਉਣੀ ਹੈ, ਕੈਸ਼ ਕਢਾਉਣਾ। ਹੁਣ ਸੇਫਟੀ ਵੈਨ ਦੇਖ ਲਓ ਤੁਸੀਂ, ਇਹ ਕੈਸ਼ ਵਾਲੀ ਵੈਨ ਇੱਥੇ ਰੋਡ ਤੇ ਖੜੀ ਹੈ, ਇਹਦੀ ਕੀ ਸੇਫਟੀ ਕੀ ਹੈ? ਕੁਝ ਵੀ ਨਹੀਂ ਹੈਗੀ।
ਹੈ। ਤੁਸੀਂ ਦੇਖ ਸਕਦੇ ਹੋ ਕਿ ਰੋਡ ਦੇ ਉੱਤੇ ਕੈਸ਼ ਵੈਨ ਖੜੀ ਹੈ ਤੇ ਜੇ ਕੱਲ ਨੂੰ ਉਰੇ ਕੋਈ ਹਾਦਸਾ ਹੋ ਜਾਂਦਾ ਜਾਂ ਕੈਸ਼ ਵੈਨ ਨੂੰ ਕੋਈ ਨੁਕਸਾਨ ਹੋ ਜਾਂਦਾ ਤਾਂ ਉਹਦੇ ਜ਼ਿੰਮੇਵਾਰ ਕੌਣ ਹੋਏਗਾ? ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਅਕਸਰ ਰਾਜਪੁਰਾ ਨਿਵਾਸੀ ਜਿਹੜੇ ਹੈ ਇਸ ਚੀਜ਼ ਤੋਂ ਪਰੇਸ਼ਾਨ ਹੁੰਦੇ ਹੈ ਜੋ ਅੱਜ ਮੈਂ ਖਬਰ ਦਿਖਾਉਣ ਜਾ ਰਿਹਾ। ਜੇ ਤੁਸੀਂ ਕਦੀ ਇਸ ਚੀਜ਼ ਨੂੰ ਲੈ ਕੇ ਪਰੇਸ਼ਾਨ ਹੋਏ ਹੋ, ਜਿਸ ਚੀਜ਼ ਦੀ ਅਸੀਂ ਖਬਰ ਦਿਖਾ ਰਹੇ ਹਾਂ, ਤਾਂ ਇਸ ਖਬਰ ਨੂੰ ਸ਼ੇਅਰ ਜ਼ਰੂਰ ਕਰਨਾ ਹੈ ਤੇ ਵੱਧ ਤੋਂ ਵੱਧ ਸ਼ੇਅਰ ਕਰਕੇ ਕਮੈਂਟ ਜ਼ਰੂਰ ਦੇਣੇ ਹੈ। ਸੋ ਅਸੀਂ ਖੜੇ ਹਾਂ ਰਾਜਪੁਰਾ ਪਟਿਆਲਾ ਜਿਹੜੀ ਰੋਡ ਜਾ ਰਹੀ ਹੈ, ਗਗਨ ਚੌਕ ਤੋਂ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਉਰੇ ਕਿੰਨਾ ਟ੍ਰੈਫਿਕ ਹੁੰਦਾ ਤੇ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਹੈ ਮੈਂ ਤੁਹਾਨੂੰ ਦਿਖਾ ਰਿਹਾ, ਇਹ ਰਾਜਪੁਰੇ ਦਾ H D F C bank ਹੈ, ਐਕਸਿਸ ਬੈਂਕ ਉਰੇ ਹੈ ਤੇ ਕੈਲੀਬਰ ਮਾਰਕੀਟ ਸ਼ੋਰੂਮ ਸਾਰੇ ਉਰੇ ਹੈ ਤੇ ਤੁਸੀਂ ਦੇਖ ਸਕਦੇ ਹੋ ਸਾਰੇ ਬੈਂਕ, ਡੋਮੀਨੋਜ਼ ਵਗੈਰਾ ਸਾਰੇ ਉਰੇ ਹੈ। ਲੇਕਿਨ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਇਸ ਰੋਡ ਦੇ ਉੱਤੇ ਟ੍ਰੈਫਿਕ ਬਹੁਤ ਜ਼ਿਆਦਾ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਨੋ ਪਾਰਕਿੰਗ ਜ਼ੋਨ ਦੇ ਵਿੱਚ ਗੱਡੀਆਂ ਖੜੀਆਂ। ਇਹ ਤੁਸੀਂ ਦੇਖ ਸਕਦੇ ਹੋ ਕਿ ਨੋ ਪਾਰਕਿੰਗ ਜ਼ੋਨ ਦੇ ਵਿੱਚ ਗੱਡੀਆਂ ਜਿਹੜੀਆਂ ਖੜੀਆਂ, ਇਹ ਕਦੀ ਵੀ ਕਿਸੇ ਵੱਡੇ ਹਾਦਸੇ ਨੂੰ ਨਿਯੋਤਾ ਦੇ ਰਹੀਆਂ ਕਿ ਕਦੀ ਵੀ ਕੋਈ ਵੱਡਾ ਹਾਦਸਾ ਹੋ ਸਕਦਾ। ਜੇ ਆਪਾਂ ਗੱਲ ਕਰੀਏ ਰਾਜਪੁਰਾ ਟ੍ਰੈਫਿਕ ਪੁਲਿਸ ਦੀ, ਤਾਂ ਟ੍ਰੈਫਿਕ ਪੁਲਿਸ ਨੂੰ ਸ਼ਾਇਦ ਇਹ ਲੱਗਦਾ ਕਿ ਸਾਰੀ ਟ੍ਰੈਫਿਕ ਜਿਹੜੀ ਹੈ ਬਾਈਪਾਸ ਤੋਂ ਹੋ ਕੇ ਚੱਲਦੀ ਹੈ, ਲੇਕਿਨ ਮੈਂ ਤੁਹਾਨੂੰ ਦੱਸਦਾ ਬਾਈਪਾਸ ਤੇ ਸੜਕਾਂ ਦਾ ਕੰਮ ਜਿਹੜਾ ਚੱਲ ਰਿਹਾ, ਉਸ ਦੇ ਕਰਕੇ ਸਾਰੀ ਟ੍ਰੈਫਿਕ ਜਿਹੜੀ ਹੈ ਉਹ ਰਾਜਪੁਰਾ ਦੇ ਵਿੱਚੋਂ ਹੋ ਕੇ ਨਿਕਲ ਰਹੀ ਹੈ। ਤੇ ਸਭ ਤੋਂ ਵੱਡੀ ਜਿਹੜੀ ਦਿੱਕਤ ਹੈ, ਤੁਸੀਂ ਦੇਖ ਸਕਦੇ ਹੋ ਕਿ ਨੋ ਪਾਰਕਿੰਗ ਦੇ ਵਿੱਚ ਜਿਹੜੀਆਂ ਗੱਡੀਆਂ ਉਰੇ ਖੜ ਜਾਂਦੀਆਂ ਤੇ ਦੁਕਾਨਦਾਰਾਂ ਨੂੰ ਵੀ ਜਿਹੜੀ ਹੈ ਉਹ ਪਰੇਸ਼ਾਨੀ ਹੁੰਦੀ ਹੈ। ਉੱਥੇ ਜੇ ਆਪਾਂ ਐਕਸਿਸ ਬੈਂਕ ਦੀ ਗੱਲ ਕਰੀਏ ਤਾਂ ਉੱਥੇ ਵੀ ਜਿਹੜੀ ਹੈ ਸਭ ਤੋਂ ਵੱਡੀ ਦਿੱਕਤ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਹੀ ਖਬਰ ਬਣਾਉਣ ਦੀ ਨਾਲ ਦੀ ਨਾਲ ਬਣਾਉਣੀ ਸ਼ੁਰੂ ਕੀਤੀ ਹੈ ਤੇ ਲੋਕ ਆਪਣੀ ਗੱਡੀਆਂ ਜਿਹੜੀਆਂ ਲੈ ਕੇ ਉਰੇ ਤੋਂ ਜਾ ਰਹੇ ਆ। ਆਪਾਂ ਗੱਲਬਾਤ ਕਰ ਲੈਂਦੇ ਆ। ਭਾਜੀ, ਕੀ ਕਹਿਣਾ ਚਾਹੋਗੇ ਜਿਹੜੀ ਇਹ ਨੋ ਪਾਰਕਿੰਗ ਦੇ ਵਿੱਚ ਗੱਡੀਆਂ ਖੜੀਆਂ?
ਇਹ ਵੀਰ ਜੀ ਪਾਰਕਿੰਗ ਦਾ ਬਹੁਤ ਸਮੱਸਿਆ, ਔਰ ਜਦੋਂ ਆਉਂਦੇ ਆ ਅੰਦਰ ਬੈਂਕ 'ਚ ਵੜ ਜਾਂਦੇ ਆ, ਪੇਮੈਂਟ ਜਮ੍ਹਾਂ ਕਰਾਉਣੀ ਆ, ਕੈਸ਼ ਕਢਾਉਣਾ। ਹੁਣ ਸੇਫਟੀ ਵੈਨ ਦੇਖ ਲਓ ਤੁਸੀਂ, ਇਹ ਕੈਸ਼ ਵਾਲੀ ਵੈਨ ਇੱਥੇ ਰੋਡ ਤੇ ਖੜੀ ਹੈ, ਇਹਦੀ ਕੀ ਸੇਫਟੀ ਕੀ ਹੈ?
ਹਾਂਜੀ ਹਾਂਜੀ
ਕੁਝ ਵੀ ਨਹੀਂ ਹੈਗੀ।
ਹਾਂਜੀ
ਹੁਣ ਗੱਡੀਆਂ ਖੜਾਈਆਂ ਔਰ ਇਹ ਪੈਸੇ ਜਮ੍ਹਾਂ ਕਰਾਉਣ ਜਾਈਏ, ਗੱਡੀ ਸਾਈਡ ਤੇ ਲਗਾਈਏ, ਅੰਨੇ ਕੋਈ ਨਾ ਕੋਈ ਗੱਡੀ ਮਾਰ ਜਾਂਦਾ ਵਿੱਚ। ਲੋਕ ਹੋਰ
ਕੀ ਕਹਿਣਾ ਚਾਹੋਗੇ ਟ੍ਰੈਫਿਕ ਪੁਲਿਸ ਬਾਰੇ, ਕੀ ਕਹਿਣਾ ਚਾਹੋਗੇ?
ਟ੍ਰੈਫਿਕ ਪੁਲਿਸ ਨੂੰ ਇਹ ਚਾਹੀਦਾ ਇਹਦਾ ਕੋਈ ਨਾ ਕੋਈ ਪ੍ਰਬੰਧ ਕਰੇ ਜੀ।
ਹਾਂਜੀ ਹਾਂਜੀ
ਇਸ ਤਰ੍ਹਾਂ ਦਾ ਬਹੁਤ ਔਖਾ, ਪਬਲਿਕ ਬਹੁਤ ਪਰੇਸ਼ਾਨ ਹੁੰਦੀ ਆ।
ਹਾਂਜੀ ਹਾਂਜੀ।
ਹੁਣ ਜਿਹੜਾ ਬੰਦਾ ਕੋਈ ਮੰਨ ਲਓ ਜ਼ਰੂਰੀ ਆ, ਕੋਈ ਕੈਸ਼ ਲੈ ਕੇ ਜਾ ਰਿਹਾ, ਉਹ ਕਿੱਦਾਂ ਨਿਕਲੇਗਾ ਇੰਨੀ ਟ੍ਰੈਫਿਕ ਚੋਂ? ਕੈਸ਼ ਲੈ ਕੇ ਗੱਡੀ 'ਚ ਬੈਠੇਗਾ, ਗੱਡੀ ਕੱਢੇਗਾ ਜਾਂ ਬੰਦਾ ਆਲੇ ਦੁਆਲੇ ਦੇਖੇਗਾ, ਕੀ ਕਰੇਗਾ?
ਸੋ ਤੁਸੀਂ ਠੀਕ ਕਿਹਾ ਕਿ ਜਿਹੜੀ ਵੈਨ, ਕੈਸ਼ ਵੈਨ ਜਿਹੜੀ ਖੜੀ ਹੈ, ਤੁਸੀਂ ਦੇਖ ਸਕਦੇ ਹੋ ਕਿ ਰੋਡ ਦੇ ਉੱਤੇ ਕੈਸ਼ ਵੈਨ ਖੜੀ ਹੈ ਤੇ ਜੇ ਕੱਲ ਨੂੰ ਉਰੇ ਕੋਈ ਹਾਦਸਾ ਹੋ ਜਾਂਦਾ ਜਾਂ ਕੈਸ਼ ਵੈਨ ਨੂੰ ਕੋਈ ਨੁਕਸਾਨ ਹੋ ਜਾਂਦਾ ਤਾਂ ਉਹਦੇ ਜ਼ਿੰਮੇਵਾਰ ਕੌਣ ਹੋਏਗਾ?
ਕੈਸ਼ ਵੈਨ ਦੇਖ ਲਓ।
ਫਿਰ ਫਿਰ ਜਿਹੜਾ ਹੈ ਪ੍ਰਸ਼ਾਸਨ ਆਪਣਾ ਪੱਲਾ ਝਾੜਦਾ ਕਿ ਜਿਹੜੀ ਪੁਲਿਸ ਕੋਈ ਕੰਮ ਨਹੀਂ ਕਰ ਰਹੀ ਹੈ। ਲੇਕਿਨ ਜੇ ਆਪਾਂ ਗੱਲ ਕਰੀਏ ਟ੍ਰੈਫਿਕ ਪੁਲਿਸ ਦੀ ਤਾਂ ਟ੍ਰੈਫਿਕ ਪੁਲਿਸ ਜਿਹੜੀ ਹੈ ਉਹ ਬਿਲਕੁਲ ਸੁੱਤੀ ਹੋਈ ਨਜ਼ਰ ਆ ਰਹੀ ਹੈ ਰਾਜਪੁਰੇ ਦੀ। ਤੇ ਇੱਥੇ ਸਭ ਤੋਂ ਜ਼ਿਆਦਾ ਪ੍ਰੋਬਲਮ ਹੈ ਕਿਉਂਕਿ ਸਾਹਮਣੇ ਐਸ ਬੀ I bank ਵੀ ਹੈ। ਇਸ ਤੋਂ ਬਾਅਦ ਤੁਹਾਨੂੰ ਐਸ ਬੀ I bank ਦਾ ਨਜ਼ਾਰਾ ਦਿਖਾਵਾਂਗੇ ਕਿ ਕਿੰਨਾ ਟ੍ਰੈਫਿਕ ਜਿਹੜਾ ਹੈਗਾ ਉਰੇ ਲੋਕ ਜਾਮ ਕਰਦੇ ਆ। ਤੇ ਬੈਂਕ ਨੂੰ ਚਾਹੀਦਾ ਕਿ ਕੋਈ ਨਾ ਕੋਈ ਮੁਲਾਜ਼ਮ ਜਿਹੜਾ ਹੈ, ਜੇ ਬੈਂਕ ਦੀ ਸੁਰੱਖਿਆ ਵਾਸਤੇ ਕੋਈ ਗਾਰਡ ਖੜਾ ਕੀਤਾ ਤਾਂ ਬੈਂਕ ਨੂੰ ਇਹ ਚਾਹੀਦਾ ਕਿ ਇਹ ਜਿਹੜਾ ਟ੍ਰੈਫਿਕ ਸਮੱਸਿਆ ਹੈ ਇਹਦੇ ਇਹਨੂੰ ਵੀ ਦੇਖਦੇ ਹੋਏ ਆਪਣੇ ਗ੍ਰਾਹਕਾਂ ਨੂੰ ਸਹੀ ਤਰੀਕੇ ਦੇ ਨਾਲ ਜਿਹੜੀ ਹੈ ਉਹ ਪਾਰਕਿੰਗ ਲਾਉਣ ਵਾਸਤੇ ਕਿਹਾ ਜਾਏ। ਤੁਸੀਂ ਦੇਖ ਸਕਦੇ ਹੋ ਕਿ ਰਿਕਵਰੀ ਵੈਨ, ਇਹ ਰਿਕਵਰੀ ਵੈਨ ਦੇ ਵਿੱਚ ਜਿਹੜੇ ਦੇਖੋ ਬੈਠੇ ਹੈ ਤੇ ਨੋ ਪਾਰਕਿੰਗ ਜ਼ੋਨ ਦੇ ਵਿੱਚ ਗੱਡੀਆਂ ਜਿਹੜੀਆਂ ਇਹਨਾਂ ਨੇ ਲਾਈ ਹੈ। ਜੇ ਕੱਲ੍ਹ ਨੂੰ ਕੋਈ ਵੱਡਾ ਹਾਦਸਾ ਹੋ ਜਾਂਦਾ ਤਾਂ ਇਹਦਾ ਜ਼ਿੰਮੇਵਾਰ ਕੌਣ ਹੋਏਗਾ? ਜੇ ਆਪਾਂ ਗੱਲ ਕਰੀਏ ਅੱਗੇ, ਤੁਸੀਂ ਦੇਖ ਸਕਦੇ ਹੋ ਸਾਰੀ ਗੱਡੀਆਂ ਜਿਹੜੀਆਂ ਰੋਡ ਦੇ ਉੱਤੇ ਜਿਹੜੀਆਂ ਖੜੀਆਂ ਹੋਈਆਂ ਨਜ਼ਰ ਆ ਰਹੀਆਂ ਤੇ ਕੋਈ ਵੀ ਜਿਹੜਾ ਹੈ ਸੁਣਦਾ ਨਜ਼ਰ ਨਹੀਂ ਆ ਰਿਹਾ। ਕੈਮਰਾਮੈਨ ਨੂੰ ਕਹਾਂਗਾ ਇੱਧਰ ਆ ਜਾਣਗੇ, ਆਪਾਂ ਉੱਧਰ ਦਿਖਾਈਏ। ਤੁਸੀਂ ਦੇਖ ਸਕਦੇ ਹੋ ਜਿੰਨੇ ਜਿੰਨੇ ਇਹ H D F C bank, ਇਹ ਡੋਮੀਨੋਜ਼, ਇਹ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਹੈਗੀ ਇਹ ਬੈਂਕਾਂ ਦੇ ਕਰਕੇ ਹੈ, ਕਿਉਂਕਿ ਸਵੇਰੇ ਹੀ ਜਿਵੇਂ ਨੌ ਵਜੇ, ਸਾਢੇ ਨੌ ਵਜੇ ਬੈਂਕ ਖੁੱਲ੍ਹਦੇ ਆ ਤਾਂ ਇਹ ਪ੍ਰੋਬਲਮ ਜਿਹੜੀ ਹੈ ਸ਼ੁਰੂ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਨੂੰ ਬਿਠਾ ਕੇ ਅੰਦਰ ਬੈਂਕ ਦੇ ਵਿੱਚ ਕੰਮ ਚਲੇ ਗਏ, ਲੇਕਿਨ ਜੇ ਕੱਲ੍ਹ ਨੂੰ ਕੋਈ ਜਾਮ ਲੱਗ ਜਾਂਦਾ ਤਾਂ ਇਹਨਾਂ ਨੂੰ ਲੋਕਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਤੇ ਟ੍ਰੈਫਿਕ ਪੁਲਿਸ ਨੂੰ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਹੁਣ ਮੈਂ ਤੁਹਾਨੂੰ ਲੈ ਕੇ ਚੱਲਦਾ ਸਾਹਮਣੇ ਐਸ ਬੀ I bank ਦਾ ਨਜ਼ਾਰਾ ਦਿਖਾਉਣਾ। ਸੋ ਆਪਾਂ ਸੜਕ ਦੇ ਦੂਜੀ ਦੂਜੇ ਪਾਸੇ ਆ ਚੁੱਕੇ ਹਾਂ। ਉਹ ਟ੍ਰੈਫਿਕ ਜਿਹੜਾ ਸੀ ਉਹ ਪਟਿਆਲਾ ਵੱਲ ਨੂੰ ਜਾ ਰਿਹਾ ਸੀਗਾ ਤੇ ਇਹ ਜਿਹੜਾ ਟ੍ਰੈਫਿਕ ਹੈਗਾ ਇਹ ਰਾਜਪੁਰਾ ਦੇ ਗਗਨ ਚੌਕ ਨੂੰ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਇਹ ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਕਿਵੇਂ ਰੋਡ ਤੇ, ਇਹ ਜਿਹੜੀ ਲਾਈਨ ਜਿਹੜੀ ਪ੍ਰਸ਼ਾਸਨ ਵੱਲੋਂ ਲਾਈ ਗਈ ਹੈ ਵਾਈਟ ਕਲਰ ਦੀ, ਉਸ ਤੋਂ ਬਾਹਰ ਜਿਹੜੀ ਗੱਡੀਆਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਹੈ ਜਿਹੜੀ ਯਾਤਾਯਾਤ ਨਿਯਮਾਂ ਦੀਆਂ ਧੱਜੀਆਂ ਉਡਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ। ਤੇ ਇਹ ਦੇਖੋ ਕਿੰਨਾ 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 ਕੁ ਰੋਡ ਰਹਿ ਗਿਆ ਇਹ, ਤੇ ਸੜਕ ਦੇ ਉੱਤੇ ਜਿਹੜੀ ਹੈ ਨੋ ਪਾਰਕਿੰਗ ਕਰਕੇ ਕਦੀ ਵੀ ਕੋਈ ਵੱਡਾ ਹਾਦਸਾ ਜਿਹੜਾ ਹੈ ਉਹ ਦੇਖਣ ਨੂੰ ਮਿਲ ਸਕਦਾ ਹੈ। ਹੁਣ ਦੇਖਣਾ ਹੋਵੇਗਾ ਕਿ ਟ੍ਰੈਫਿਕ ਪੁਲਿਸ ਆਪਣੀ ਨੀਂਦ ਤੋਂ ਕਦ ਜਾਗਦੀ ਹੈ ਤੇ ਕਦ ਇਸ ਤੇ ਕੋਈ ਕਾਰਵਾਈ ਹੁੰਦੀ ਹੈ, ਤੇ ਜਾਂ ਫਿਰ ਇਹ ਇਸ ਤਰ੍ਹਾਂ ਹੀ ਜਿਹੜਾ ਹੈ ਰੋਡ ਜਾਮ ਰਹੇਗਾ। ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੈ ਕਿ ਗਗਨ ਚੌਕ ਤੇ ਜਿਹੜਾ ਹੈ ਉਹ ਰਸਤਾ ਜਿਹੜਾ ਬੰਦ ਹੋਣ ਕਰਕੇ ਸਾਰਾ ਟ੍ਰੈਫਿਕ ਪਟਿਆਲੇ ਵਾਲਾ ਜਿਹੜਾ ਹੈ ਉਹ ਇਸੀ ਰੋਡ ਤੋਂ ਹੋ ਕੇ ਨਿਕਲ ਰਿਹਾ। ਤੇ ਦੂਜੇ ਪਾਸੇ ਇਹ ਜਿਹੜੇ ਬੈਂਕਾਂ ਕਰਕੇ ਜਿਹੜਾ ਇਹ ਰੋਡ ਦੇ ਉੱਤੇ ਜਾਮ ਲੱਗਦਾ, ਇਹਨਾਂ ਨੂੰ ਚਾਹੀਦਾ ਕਿ ਆਪਣਾ ਕੋਈ ਨਾ ਕੋਈ ਮੁਲਾਜ਼ਮ ਜਿਹੜਾ ਹੈ ਉਹ ਉਰੇ ਤੈਨਾਤ ਕੀਤਾ ਜਾਵੇ ਤੇ ਇਹ ਜਿਹੜੀ ਨੋ ਪਾਰਕਿੰਗ ਦੇ ਵਿੱਚ ਗੱਡੀਆਂ ਖੜੀਆਂ, ਇਹਨਾਂ ਨੂੰ ਸਹੀ ਤਰੀਕੇ ਦੇ ਨਾਲ ਗੱਡੀਆਂ ਲਗਵਾਈਆਂ ਜਾਣ। ਹੁਣ ਇਹ ਦੇਖਣਾ ਹੋਵੇਗਾ ਕਿ ਬੈਂਕ ਵਾਲਿਆਂ ਦੀ ਨੀਂਦ ਕਦ ਖੁੱਲਦੀ ਹੈ ਤੇ ਟ੍ਰੈਫਿਕ ਪੁਲਿਸ ਦੀ ਨੀਂਦ ਕਦ ਖੁੱਲੇਗੀ ਤੇ ਇਹ ਬੈਂਕ ਵਾਲਿਆਂ ਦੀ ਨੀਂਦ ਕਦ ਖੋਲਦੇ ਆ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, news eighty nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।